ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੈ ਖੇਤ। ਹੱਕ ਅਤੇ ਸੱਚ ਲਈ ਲੜਨ ਵਾਲੇ ਸੂਰਮਿਆਂ ਦੇ ਘਰੇ ਮੈਂ ਬੈਠਾ। ਨਵਦੀਪ ਸਾਡਾ ਵਾਟਰ ਕੈਨਨ ਵਾਲਾ, ਜਿਹਦੇ 'ਚ ਭਗਤ ਸਿੰਘ ਦੀ ਸਾਨੂੰ ਝਲਕ ਪੈਂਦੀ ਹੈ, ਜਿਨ੍ਹਾਂ ਨੇ ਕਿਸਾਨੀ ਲਈ ਆਪਣੀ ਜਾਨ ਤੱਕ ਦਾਅ ਤੇ ਲਾਤੀ। ਦੋ ਮਹੀਨੇ ਤੋਂ ਜਿਨ੍ਹਾਂ ਨੂੰ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਹੈ, ਮੈਂ ਉਸ ਪਰਿਵਾਰ ਦੇ ਵਿੱਚ ਬੈਠਾ। ਇਹ ਉਹ ਕੁੱਖ ਹੈ ਜਿਨੇ ਉਹਨਾਂ ਨੂੰ, ਸੂਰਮੇ ਨੂੰ ਜਨਮ ਦਿੱਤਾ। ਆਂਟੀ ਜੀ ਉਹਨਾਂ ਦੇ ਘਰੇ ਬੈਠਾ ਨਵਦੀਪ ਉਹਨਾਂ ਦੇ, ਇੱਧਰ ਉਹਨਾਂ ਦੇ ਫਾਦਰ ਸਾਹਿਬ ਜੈ ਸਿੰਘ ਜਲਬੇੜਾ ਜੀ, ਜਲਬੇੜੇ ਪਿੰਡ ਦੇ ਵਿੱਚ ਆਪਾਂ ਅੰਬਾਲੇ ਦੇ ਅੰਦਰ ਬੈਠੇ ਹਾਂ। ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਆਪਾਂ ਸਪੋਰਟ ਕਰਨ ਆਏ ਹਾਂ, ਕਿਉਂਕਿ ਨਵਦੀਪ ਵੀਰਾ ਜੇਲ੍ਹ ਦੇ ਵਿੱਚ ਹੈ। ਉਹਨਾਂ ਨੂੰ ਛਡਾਉਣ ਦੇ ਲਈ ਅ, ਸਤਾਰਾਂ ਅਤੇ ਅਠਾਰਾਂ ਤਰੀਕ ਨੂੰ ਅੰਬਾਲੇ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ। ਸਾਰੇ ਹੁੰਮ ਹੁਮਾ ਕੇ ਪਹੁੰਚੋ। ਔਰ ਸਭ ਤੋਂ ਵੱਡੀ ਗੱਲ ਹੈ, ਇਹਨਾਂ ਦੇ ਹੌਸਲੇ ਬੁਲੰਦ ਹੈ, ਚੜ੍ਹਦੀ ਕਲਾ 'ਚ ਨੇ। ਅ, ਬੜੀ ਖੁਸ਼ੀ ਇੱਥੇ ਹੋ ਰਹੀ ਹੈ। ਆਪਾਂ ਹਮੇਸ਼ਾ ਤੋਂ ਇਸ ਪਰਿਵਾਰ ਦੇ ਨਾਲ ਖੜੇ ਹਾਂ ਔਰ ਤੁਹਾਨੂੰ ਸਾਰਿਆਂ ਨੂੰ ਵੀ ਅਪੀਲ ਕਰਦਾ, ਜਿਹੜਾ ਹੱਕ ਸੱਚ ਲਈ, ਅ, ਇਨਸਾਨੀਅਤ ਲਈ ਕੁਝ ਕਰਦਾ ਹੈ, ਸਾਰੇ ਉਹਨੂੰ ਸਪੋਰਟ ਕਰਿਆ ਕਰੋ। ਤੇ ਜਲਬੇੜਾ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਚੜ੍ਹਦੀ ਕਲਾ ਹੈ और नवदीप भी चढ़ती कला में आया, कोई डरने वाली तो बात ही नहीं है। और ये फिर मैं कहना चाहूँ सारे नौजवानों ਨੂੰ, शायद फिर सरकार ਤੁਹਾਨੂੰ डराने की कोशिश करेगी और ਆਪਾਂ ਨਾ ਡਰ।